ਸਿੰਘ, ਮੈਂ ਸਿਵਲ ਹਸਪੀਟਲ ਜੋਬ ਕਰਦਾ। ਮੈਂ ਇੱਧਰ ਆਇਆ ਸੀ ਤੇ ਇੱਧਰ ਮੈਂ ਲਾਟਰੀ ਖਰੀਦੀ ਕੱਲ੍ਹ, 10 ਰੁਪਏ ਦੀਆਂ ਪੰਜ ਟਿਕਟਾਂ ਖਰੀਦੀਆਂ, ਉਹਦੇ ਵਿੱਚ ਮੇਰਾ 50,000 ਦਾ ਇਨਾਮ ਲੱਗਾ 12:30 ਵਜੇ ਵਾਲੀ 'ਚ।
ਕਿੰਨੇ ਦੀ ਲੋਟਰੀ ਲਈ?
ਇਹ 50 ਰੁਪਏ ਦੀਆਂ ਪੰਜ ਟਿਕਟਾਂ ਲਈਆਂ ਸੀ।
ਹਾਂ।
ਉਹਦੇ ਵਿੱਚ ਨਹੀਂ, ਅੱਗੇ ਵੀ ਪਾਈ ਇਹਨਾਂ ਕੋਲ, 5 ਦਿਨ ਹੋ ਗਿਆ, 10 ਦਿਨ ਪਾਉਂਦੇ ਆ ਟਿਕਟਾਂ।
ਪਾਈ ਜਾਂ ਪਹਿਲੀ ਵਾਰੀ?
ਅੱਗੇ ਵੀ 5-500 ਦਾ ਇਨਾਮ ਲੱਗਾ ਤੇ ਹੁਣ 50,000 ਦਾ ਇਨਾਮ ਲੱਗਾ 12:30 ਵਜੇ ਵਾਲੀ 'ਚ।
ਤੁਹਾਡੇ ਤੇ ਲਕਸ਼ਮੀ ਪੂਰੀ ਮਿਹਰਬਾਨ ਆ ਜੀ।
ਹਾਂਜੀ ਹਾਂਜੀ, ਮਾਤਾ ਰਾਣੀ ਦੀ ਕਿਰਪਾ ਨਾਲ ਪਾਈ।
ਹਾਂ, ਤੇ ਅੱਜ ਨਿਕਲ ਆਈ ਤੁਹਾਡੀ, ਹੈਂ?
ਹਾਂਜੀ ਹਾਂਜੀ ਹਾਂਜੀ।
ਕੀ ਇਹ ਇਹਨਾਂ ਦਾ ਜਿਹੜਾ ਕੰਮ ਠੀਕ ਆ ਬਾਈ, ਤੁਹਾਨੂੰ ਵਧੀਆ?
ਬਹੁਤ ਵਧੀਆ ਲੱਗਾ ਇਸ ਕੰਮ, ਸਭ ਤੋਂ ਵਧੀਆ ਸਰ ਇਹ ਲੱਗਾ।
ਲਾਟਰੀ ਦੀ ਜਿਹੜੀ ਇਸ ਟਾਈਮ ਗੁਰਦਾਸਪੁਰ ਦੀ ਧੂਮ ਪਈ ਦੀ ਭਾਜੀ, ਕੀ ਕਾਰਨ ਹੈ?
ਕਾਰਨ ਸਰ, ਅਗਰ ਅਸੀਂ ਦੇਖੀਏ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਧੂਮ ਪਈ ਆ। ਹਰ ਜਗ੍ਹਾ ਤੇ ਰਾਜਸ਼੍ਰੀ ਲੋਟਰੀ ਚੱਲ ਰਹੀ ਆ ਔਰ ਹਰ ਕਾਊਂਟਰ ਤੇ ਸਾਡੀ ਅਵੇਲੇਬਲ ਆ। ਔਰ ਦੇਖੀਏ ਤੇ ਬਾਹਰ ਕਾਫੀ ਕਾਊਂਟਰਾਂ ਤੇ ਰਾਜਸ਼੍ਰੀ ਦੇ ਫਸਟ ਪ੍ਰਾਈਜ਼, ਸੈਕਿੰਡ ਪ੍ਰਾਈਜ਼ ਲੱਗ ਰਹੇ ਨੇ ਔਰ ਇਹਨਾਂ ਦੇ ਕੋਲੋਂ ਵੀ ਅੱਜ ਚੌਥਾ ਪ੍ਰਾਈਜ਼ ਲੱਗ ਚੁੱਕਾ ਹੈ। ਔਰ ਇਸੇ ਤਰ੍ਹਾਂ ਹੀ ਕੰਪਨੀ ਵੀ ਇੰਪਰੂਵ ਕਰ ਰਹੀ ਆ ਔਰ ਜਨਤਾ ਨੂੰ ਇੱਕ, ਆਮ ਪਬਲਿਕ ਨੂੰ ਇੱਕ ਵਿਸ਼ਵਾਸ ਹੈ ਕਿ ਇਸ ਜਗ੍ਹਾ ਤੋਂ ਸੱਚੀ, ਮਤਲਬ ਕਿ ਕੋਈ ਫਰੋਡ ਨਹੀਂ ਹੈ, ਕੋਈ ਕੁਛ ਨਹੀਂ ਹੈ, ਸੱਚਮੁੱਚ ਲੋਟਰੀ ਲੱਗ ਰਹੀ ਹੈ।
ਕਿਹੜੀ ਕਿਹੜੀ ਭਾਈ ਵਿੱਚ ਲੱਗਦੇ ਹੋ ਤੁਹਾਡੇ ਲੋਟਰੀ ਜਿਹੜੀ ਚੱਲਦੀ, ਕਿਹੜੀ ਕਿਹੜੀ ਦੇ ਵਿੱਚ?
ਇਹਦੇ ਵਿੱਚ ਸਰ ਮੰਥਲੀ ਲੋਟਰੀ ਚੱਲਦੀ ਹੈ, ਮੰਥਲੀ ਬੰਪਰ ਚੱਲਦੇ ਨੇ, ਬੰਪਰ ਟੂ ਬੰਪਰ, ਜੈਸੇ ਫੈਸਟੀਵਲ ਵਾਲੇ ਵੀ, ਉੱਦਾਂ ਵੀ ਬੰਪਰ ਚੱਲਦੇ ਰਹਿੰਦੇ ਆ। 1000 ਵਾਲਾ ਬੰਪਰ ਹੈ ਔਰ 500 ਵਾਲਾ ਹੈ, ਉਸ ਤੋਂ ਬਾਅਦ 250 ਵਾਲਾ ਹੈ, 200 ਵਾਲਾ ਹੈ, 100 ਵਾਲਾ ਹੈ, 50 ਵਾਲਾ ਹੈ, 20 ਵਾਲਾ ਹੈ।
ਜਿਸ ਤਰ੍ਹਾਂ ਇੱਕ ਲਾਟਰੀ ਬੜੀ ਬਦਨਾਮ ਹੋ ਗਈ ਸੀ ਭਾਜੀ, ਕੁਝ ਜਗ੍ਹਾ ਤੇ ਦੇਖਦੇ ਆ ਦੜੇ ਸੱਟੇ ਦਾ ਕੰਮ ਚੱਲਦਾ ਵਾ, ਉਹਦੇ ਵਿੱਚ ਕੀ ਕੰਪੈਰੀਜ਼ਨ, ਕੀ ਫਰਕ ਹੈ ਇਹਦਾ?
ਸਰ, ਅਗਰ ਦੇਖੀਏ ਨਾ ਤੇ ਉਹ ਜਿਹੜੀ ਹੈ ਸਰਕਾਰ ਤੋਂ ਚੋਰੀ ਕਰ ਰਹੇ ਨੇ ਔਰ ਇਹ ਜਿਹੜੀ ਹੈ ਮਤਲਬ ਕਿ ਇਹ ਟੈਕਸ ਵੀ ਜਾ ਰਿਹਾ, ਮਤਲਬ ਕਿ ਇਹ ਸਰਕਾਰੀ ਲੋਟਰੀ ਦੇ ਵਿੱਚ ਆ ਰਿਹਾ।
ਮਤਲਬ ਮਾਨਤਾ ਪ੍ਰਾਪਤ ਹੈ ਜੀ?
ਮਾਨਤਾ ਪ੍ਰਾਪਤ ਹੈ ਜੀ, ਸਰਕਾਰ ਵੱਲੋਂ ਮਾਨਤਾ ਪ੍ਰਾਪਤ।
ਆਮ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਭਾਜੀ?
ਜੀ?
ਆਮ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਆਮ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਇੱਕ ਵਾਰੀ ਆਪਣੀ ਕਿਸਮਤ ਨੂੰ ਅਜ਼ਮਾਉਣਾ ਚਾਹੀਦਾ। ਦੇਖੋ, ਇਹਨਾਂ ਨੇ ਇਹ ਪਹਿਲਾਂ ਜਦੋਂ ਕੰਮ ਇਹਨਾਂ ਨੂੰ ਸ਼ੁਰੂ ਕਰਾਉਣ ਦੇ ਲਈ ਸੋਚਿਆ ਸੀਗਾ, ਕਾਫੀ ਟਾਈਮ ਇਹਨਾਂ ਦੇ ਕੋਲੋਂ ਸਾਡੇ ਸੀਨੀਅਰ ਆ ਕੇ ਬੈਠੇ ਰਹਿੰਦੇ ਸੀ, ਕਹਿੰਦੇ ਸੀ ਵੀ ਤੁਸੀਂ ਕੰਮ ਸ਼ੁਰੂ ਕਰੋ। ਇਹ ਕਹਿੰਦੇ ਸੀ, ਨਹੀਂ ਜੀ, ਮੇਰਾ ਕਾਫੀ ਟਾਈਮ ਮਤਲਬ ਇਹਨਾਂ ਦਾ ਕੋਈ ਸਰਕਲ ਹੋਰ, ਇਹਨਾਂ ਦਾ ਕੰਮ ਕੁਝ ਹੋਰ ਸੀ, ਔਰ ਉਹਨੂੰ ਦੇਖਦੇ ਹੋਏ ਇਹਨਾਂ ਨੇ ਕਿਹਾ ਕਿ ਮਤਲਬ ਇਹ ਚੀਜ਼ ਸਹੀ ਨਹੀਂ ਲੱਗਦੀ। ਔਰ ਜਦੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ, ਹੁਣ ਇਹ ਖੁਦ ਕਹਿ ਰਹੇ ਨੇ ਕਿ ਮਤਲਬ ਮੈਂ ਇਹ ਚੀਜ਼ ਪਹਿਲਾਂ ਨਹੀਂ ਕਰਨਾ ਚਾਹੁੰਦਾ, ਹੁਣ ਕਰ ਰਹੇ ਨੇ। ਔਰ ਕਹਿੰਦੇ ਨੇ, ਸਿਆਣੇ ਕਹਿੰਦੇ ਨੇ ਕਿ ਅਸਮਾਨ ਤੇ ਚੜ੍ਹਨ ਦੀ ਚਾਹ ਰੱਖੋ ਤੇ ਘੱਟੋ ਘੱਟ ਰੁੱਖ ਤੇ ਤਾਂ ਚੜ੍ਹ ਹੀ ਪਾਵਾਂਗੇ। ਉਸੇ ਤਰ੍ਹਾਂ ਮੈਂ ਅਪੀਲ ਕਰਦਾ ਕਿ ਜਿਵੇਂ ਆਪਣੀ ਕਿਸਮਤ ਨੂੰ ਅਜ਼ਮਾਉਣਾ ਚਾਹੀਦਾ।
ਕੀ ਨਾਮ ਹੈ?
ਜੋਨੀ।
ਬੱਬਰ ਜੀ, ਅੱਜ ਫੇਰ ਨਿਕਲ ਗਈ ਲੋਟਰੀ, ਕੀ ਕਹੋਗੇ?
ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਮਾਤਾ ਦੀ ਜੀ। ਸਾਡੇ ਕੋਲ ਕੱਲ੍ਹ ਭਾਜੀ ਨੇ ਪਾਈ ਸੀ ਲੋਟਰੀ ਤੇ 10 ਰੁਪਏ ਦੀਆਂ ਪੰਜ ਲੋਟਰੀਆਂ ਪਾਈਆਂ ਸੀ ਭਾਜੀ ਨੇ ਔਰ 12:30 ਵਜੇ ਉਹਦਾ ਡਰਾਅ ਹੈ ਔਰ ਇਹਨਾਂ ਦਾ ਭਾਜੀ ਦਾ 50,000 ਰੁਪਏ ਦਾ ਫਸਟ ਪ੍ਰਾਈਜ਼ ਲੱਗਾ ਹੈਗਾ। ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਭਾਈ ਦਾ ਸਾਡੇ ਕੋਲ ਵੀ ਡਰਾਅ ਲੱਗਾ ਹੈਗਾ ਜੀ।
ਬਾਬਾ ਜੀ, ਕੀ ਲక్ష్ਮੀ ਮਿਹਰਬਾਨ ਹੋ ਰਹੀ ਹੈ ਕਿ ਚੱਕਰ ਕੀ ਹੈ?
ਸਭ ਮਾਤਾ ਰਾਣੀ ਦੀ ਕਿਰਪਾ ਹੈ ਜੀ, ਮਾਤਾ ਦਾ ਆਸ਼ੀਰਵਾਦ ਆ ਰਿਹਾ ਜੀ।
ਲਗਾਤਾਰ ਹੀ ਤੁਹਾਡੀ ਸ਼ੌਪ ਤੋਂ ਲੱਗ ਰਹੀ ਹੈ ਲਾਟਰੀ?
ਹਾਂਜੀ, ਸਭ ਲਗਾਤਾਰ ਹੀ ਲੱਗ ਰਿਹਾ ਜੀ। ਇਹ ਸਾਡਾ ਚੌਥਾ ਡਰਾਅ ਲੱਗਾ ਜੀ ਜਿਹੜਾ।
ਪਹਿਲੇ ਤਿੰਨ ਲੱਗ ਚੁੱਕੇ ਨੇ ਜੀ?
ਹਾਂਜੀ, ਪਹਿਲੇ ਤਿੰਨ ਸਾਡੇ ਕੋਲ ਫਸਟ ਪ੍ਰਾਈਜ਼ ਲੱਗ ਗਿਆ, ਹੁਣ ਚੌਥਾ ਫਸਟ ਪ੍ਰਾਈਜ਼ ਲੱਗਾ ਜੀ ਸਾਡੇ ਕੋਲ।
ਕਿਹੜੇ ਕਿਹੜੇ ਲੱਗੇ ਭਾਜੀ ਪਹਿਲੇ?
ਸਭ ਤੋਂ ਪਹਿਲੇ 21 ਲੱਖ ਦਾ ਲੱਗਾ ਜੀ, ਫਿਰ ਸਾਡੇ ਕੋਲ 50,000 ਦਾ ਲੱਗਾ, ਫਿਰ ਸਾਡੇ ਕੋਲ 25,000 ਦਾ ਲੱਗਾ, ਹੁਣ ਅੱਜ ਫਿਰ ਸਾਡੇ ਕੋਲ 50,000 ਦਾ ਲੱਗਾ ਜੀ। ਔਰ ਇਹ ਜਿਹੜੀ ਲੋਟਰੀ ਹੈਗੀ ਹੈ ਜੀ, ਰਾਜਸ਼੍ਰੀ ਕੰਪਨੀ ਦੀ ਲੋਟਰੀ ਹੈ। ਮੈਂ ਐਕਸਕਲੂਸਿਵ ਤੇ ਐਕਸਕਲੂਸਿਵ ਰਾਜਸ਼੍ਰੀ ਲੋਟਰੀ ਹੀ ਵੇਚਣਾ ਜੀ। ਇਹਨਾਂ ਦੀ ਫੇਅਰ ਜਿਹੜੀ ਹੈਗੀ ਹੈ ਜੀ, ਸਿਸਟਮ ਚੱਲਦਾ ਹੈਗਾ ਇਹਨਾਂ ਦਾ ਸਾਰਾ, ਫੇਅਰ ਡੀਲਿੰਗ ਇਹਨਾਂ ਦੀ ਚੱਲਦੀ ਹੈਗੀ ਹੈ ਪੂਰੀ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।